ਕੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਫੇਰ ਤੋਂ ਬਹਾਰ ਆਤੋਂ ਦੇਖਦੇ ਨੇ ਕਿ ਜਿਹੜੀ ਭਗਵੰਤ ਮਾਨ ਸਰਕਾਰ ਦੀ ਨਕਾਮੀਆਂ ਆਈਆਂ ਕਿ ਮੰਡੀਆਂ ਦੇ ਵਿੱਚ ਤਣਾਤ ਕੋਈ ਹੋ ਜੇ ਸਰਕਾਰ ਕੋਈ ਪ੍ਰਬੰਧ ਹੋਇਆ ਜਿਹੜਾ ਰਾਤੀ ਨੇੜੀ ਚਖਰਾਇਆ ਜਿਹੜੀ ਅਖਰ ਨਾਲ ਤਲਕਾਂ ਵੀ ਖਾਨਾਦੀਆਂ ਜਿਹੜੀਆਂ ਲਖਾਨੀਆਂ ਜਿਹੜੀਆਂ ਤਾਂ ਮੈਂ ਕਹਿੰਦਾ ਕਿ ਜਿਹੜੇ ਐਮਐਲਏ ਪਿੰਡਾਂ ਦੇ ਛੜਕਾਂ ਦੇ ਅੱਗੇ ਆਉਂਦੇ ਸੀ ਡਾਕਟਰੀ ਕਰਨ ਅੱਜ ਤਾਂ ਕੋਈ ਐਮਐਲਏ ਕੋਈ ਸਰਕਾਰ ਦਾ ਪ੍ਰਸ਼ਾਸਨ ਦਾ ਬੰਦਾ ਨਹੀਂ ਨਿਕਲਾ ਕਿ ਕਿਸਾਨਾਂ ਦਾ ਹਾਲ ਵੇਖ ਲਈਏ ਕੀ ਹੈ ਨਾਲਾਲਾ ਤੁਹਾਨੂੰ ਮੰਡੀਆਂ ਦੇ ਬਾਰੇ ਵੀ ਦੱਸਿਆ ਕਿ ਮੰਡੀਆਂ ਦੇ ਵਿੱਚ ਪਾਣੀ ਖਲੋਤੇ ਕੋਈ ਇਹੋ ਜਿਹਾ ਪ੍ਰਬੰਧ ਨਹੀਂ ਹੋਇਆ ਸਰਕਾਰ ਤੋਂ ਖੜਕਾ ਹਰ ਪੱਖੋਂ ਥੇਲ ਹੋਈ ਆ ਫਿਰ ਵੀ ਇੱਥੇ ਪਾਸ ਹੋਈ ਆ ਕਿ ਜਿਹੜੇ ਸੰਗੂ ਗਨੋਰੀ ਬਾਟਰ ਦੇ ਇਹਨਾਂ ਕਿਸਾਨਾਂ ਨੂੰ ਵੀ ਜੂਨਾ ਤੇ ਧਰਨੇ 'ਚ ਆ ਦੇਤੇ ਸੀ ਇਸ ਕਰਕੇ ਭਗਵੰਤ ਮਾਨ ਨੂੰ ਬੇਨਤੀ ਕਰਨੀ ਚਾਹੁੰਦੇ ਕਿ ਭਾਈ ਹੋਕੇ ਜਿਹੜੀਆਂ ਟੀਵੀ ਦੇ ਡਿਵੈਟਾਂ ਦਿੰਦੇ ਜੇ ਉਹ ਤੁਹਾਡੀਆਂ ਬਿਲਕੁਲ ਝੂਠੀਆਂ ਸਾਤ ਆ ਮੰਡੀਆਂ ਦੇ ਵਿੱਚ ਕੋਈ ਉੱਤਾ ਪ੍ਰਬੰਧ ਨਹੀਂ ਹੋਇਆ ਨਾ ਕੋਈ ਤੁਹਾਡਾ ਆ ਅਜ ਤੱਕ ਜਿਹੜੀ ਰਾਤ ਦੇਂਹਰੀ ਚੱਕ ਰਿਹਾ ਕੋਈ ਪ੍ਰਸ਼ਾਸਨ ਨੂੰ ਕੋਈ ਪਹੀਲਦਾਰ ਕੋਈ ਪਟਵਾਰੀ ਕਿਹ ਹੈ ਕਿਸਾਨ ਦੇ ਖੇਤ ਵਿੱਚ ਇਹ ਨਹੀਂ ਲੈਣ ਪੀਛੇ ਤੇ ਖੇਤ ਦਾ ਕਿੰਨਾ ਕਿ ਕਿਸਾਨ ਦਾ ਨਕਸਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਖਤੇ ਜਿਹੜਾ ਭਗਵੰਤ ਮਾਨ ਸਰਕਾਰ ਰਗਵਾ ਪਾਰੀ ਆ ਕਿ ਮੰਡੀਆਂ ਦੇ ਵਿੱਚ ਅਸੀਂ 1 April ਤੋਂ ਪੂਰੇ ਪ੍ਰਬੰਧ ਕੀਤੇ ਆ ਪਰ ਕੋਈ ਪ੍ਰਬੰਧ ਨਹੀਂ ਆਇਆ ਜਿਹੜਾ ਇੱਕ ਹੀ ਮੀਂਹ ਵੜਿਆ ਰਾਤ ਦੇਂਹਰੀ ਚੱਕ ਰਿਹਾ ਤਾਂ ਸਰਕਾਰ ਦੀ ਪੋਲ ਖੋਲ ਦਿੱਤੀ ਆ ਨਾ ਕੋਈ ਸਰਕਾਰ ਦਾ ਐਮਐਲਏ ਹੁਣ ਸੜਕ ਤੇ ਨਿਕਲਿਆ ਤੇ ਨਾ ਕੋਈ ਸਰਕਾਰ ਦਾ ਪਟਵਾਰੀ ਤਹਿਸੀਲਦਾਰ ਨਹੀਂ ਨਿਕਲੇ ਤੇ ਕਿਸਾਨਾਂ ਦੀ ਜਿਹੜੀ ਫਸਲ ਨੂੰ ਨੁਕਸਾਨੀ ਗਈ ਆ ਅਸੀਂ ਉਹਨਾਂ ਦਾ ਜਾ ਕੇ ਹਸਤਾਖਰ ਪੁੱਛੀਏ ਇਹ ਭਗਵੰਤ ਮਾਨ ਸਰਕਾਰ ਜਿਹੜੀ ਸਾਡੇ ਮੋਰਚੇ ਤੋਂ ਤੱਕ ਹੀ ਸਹਿਮਤ ਹਰੀ ਸੰਭੂਏ ਜਿਗਾ ਖਨੋਰੀ ਤੋਂ ਜਗਾਇਆ ਪਰ ਭਗਵੰਤ ਮਾਨ ਜੀ ਤੁਹਾਨੂੰ ਬੇਨਤੀ ਕਰਨਾ ਚਾਹੁੰਦੇ ਕਿ ਆਸ ਟਾਈਮ ਤੈਨੂੰ ਫੇਰ ਜਿੱਦਾਂ ਰਾਤ ਦੀ ਢੇਰੀ ਚ ਖਰੀ ਪੂਰੇ ਪੰਜਾਬ ਦੀ ਜੰਦੀ ਹੈ ਤੇ ਤੈਨੂੰ ਕਿਸਾਨਾਂ ਦੇ ਨਾਲ ਖੜਨਾ ਚਾਹੀਦਾ ਹੈ ਮੈਂ ਸਰਜੀਸ਼ ਨੱਤ ਉਹ ਰਾਤ ਇਹ ਨਾਲ ਖੈਰ ਵਗਿਆ ਮਿਹਨਤ ਲੱਗਣੀ ਆ ਮੰਗੀਆਂ ਬੱਚੇ ਜੇ ਕੋ ਪਰਫਰਮ ਨਹੀਂ ਹੋਇਆ ਜੇ ਕੋ ਵੜ ਕੇ ਵੀ ਖੜੂ ਗਾ ਕੋ ਦੋ ਚੌਦਾਂਾਂ ਤੇ ਫਿਰ ਜਾ ਗਲਬਾਨੀਆਂ ਕੋ ਬਹੁਤ ਸਿਲ ਆ ਗਈ ਆ ਉਹ ਹਰ ਖਵੇਂ ਦੀ ਬਰਸਾਦ ਹੋਣ ਕੇ ਰਾਤ ਬਹੁਤ ਮਿਹਨਤ ਚੱਲਿਆ ਪਾ ਪਤਾਰਾਂ ਮੇ ਟੁੱਟੀਆਂ ਇਹ ਕੋਸ ਕਣਕਾਂ ਵੀ ਸਾਰੀਆਂ ਲੰਮੀਆਂ ਪੈ ਗਈਆਂ ਵਾ ਬਹੁਤ ਮੁਸ਼ਕਲ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ